ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਕਿ ਉਹ ਅਕਾਲ ਪੁਰਖ ਪ੍ਰਮਾਤਮਾ ਸ੍ਰਿਸ਼ਟੀ ਦਾ ਪਾਲਣਹਾਰਾ, ਘਰ ਅਤੇ ਪਰਿਵਾਰ ਸਭ ਕੁਝ ਦਿੱਤਾ ਹੋਇਆ ਉਸ ਪਰਮਾਤਮਾ ਦਾ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਰੂਪ ਵਚਨ ਕਿ ਹੇ ਸਤਿਗੁਰੂ, ਹੇ ਪ੍ਰਮਾਤਮਾ, ਸਾਹਿਬ ਗੁਣੀ ਗਹਿਰਾ। ਗੁਣੀ ਕਹਿੰਦੇ ਨੇ ਗੁਣਾਂ ਦਾ ਮਾਲਕ, ਗਹਿਰਾ ਦਾ ਮਤਲਬ ਹੈ ਗਹਿਰਾ ਜਾਂ ਡੂੰਘਾ। ਵੀ ਦਾਤਾ ਜੀ, ਤੂੰ ਸਭ ਦਾ ਮਾਲਕ ਹੈ, ਤੂੰ ਗੁਣਾਂ ਦਾ ਮਾਲਕ ਹੈ, ਤੂੰ ਡੂੰਘੇ ਜਿਗਰੇ ਵਾਲਾ ਹੈ। ਘਰ ਲਸਕਰ ਸਭ ਤੇਰਾ, ਜੀਵਾਂ ਨੂੰ ਸਾਰਾ ਘਰ ਘਾਟ ਤੇਰਾ ਹੀ ਦਿੱਤਾ ਹੋਇਆ ਹੈ। ਰਖਵਾਲੇ ਗੁਰ ਗੋਪਾਲਾ, ਇਹ ਸਭ ਤੋਂ ਵੱਡੇ ਤੇ ਸ੍ਰਿਸ਼ਟੀ ਦੇ ਪਾਲਣਹਾਰੇ, ਸਭ ਜੀਵਾਂ ਦੇ ਰਾਖੇ ਪ੍ਰਮਾਤਮਾ, ਸਭ ਜੀ ਪੈ ਦਇਆਲਾ, ਤੂੰ ਸਾਰੇ ਜੀਵਾਂ ਉੱਤੇ ਦਇਆਵਾਨ ਰਹਿੰਦਾ ਹੈ, ਸਭ ਉੱਤੇ ਦਇਆ ਕਰਦਾ ਹੈ। ਜਪ ਆਨੰਦ ਰਹੋ ਗੁਰ ਚਰਨਾ। ਮਹਾਰਾਜ ਕਹਿੰਦੇ ਨੇ ਭਾਈ ਗੁਰੂ ਦੇ ਚਰਨਾਂ ਨੂੰ ਹਿਰਦੇ ਵਿੱਚ ਵਸਾ ਕੇ ਆਤਮਿਕ ਆਨੰਦ ਵਿੱਚ ਟਿਕੇ ਰਹੋ। ਭਉ ਕਤੈ ਨਹੀਂ ਪ੍ਰਭ ਸ਼ਰਣਾ। ਜਦੋਂ ਆਤਮਿਕ ਆਨੰਦ ਵਿੱਚ ਟਿਕ ਜਾਓਗੇ, ਪਰਮਾਤਮਾ ਦੀ ਸ਼ਰਨ ਪਿਆ, ਕਿਤੇ ਵੀ ਕੋਈ ਫਿਰ ਡਰ ਪੋ ਨਹੀਂ ਸਕਦਾ। ਰਹਾਉ ਤੇਰਿਆਂ ਦਾਸਾਂ ਹਿਰਦੈ ਮੁਰਾਰੀ। ਮੁਰਾਰੀ ਕਿਹਾ ਉਸ ਪਰਮਾਤਮਾ ਨੂੰ ਵੀ ਇਹ ਪਰਮਾਤਮਾ ਤੇਰੇ ਸੇਵਕਾਂ ਦੇ ਹਿਰਦੇ ਵਿੱਚ ਨਾਮ ਵਸਦਾ ਹੈ। ਤੇਰਿਆਂ ਦਾਸਾਂ ਹਿਰਦੈ ਮੁਰਾਰੀ, ਹਿਰਦੈ ਕਹਿੰਦੇ ਨੇ ਹਿਰਦੇ ਨੂੰ, ਵੀ ਤੂੰ ਪਰਮਾਤਮਾ ਸਭ ਦੇ ਹਿਰਦੇ ਵਿੱਚ ਵਸਦਾ ਹੈ। ਪ੍ਰਭ ਅਬਚਲ ਨੀਂਵ ਉਸਾਰੀ, ਪਰਮਾਤਮਾ ਤੂੰ ਆਪਣੇ ਦਾਸਾਂ ਦੇ ਹਿਰਦੇ ਵਿੱਚ ਭਗਤੀ ਦੀ ਕਦੇ ਨਾ ਹਿੱਲਣ ਵਾਲੀ ਨੀਂਹ ਰੱਖ ਦਿੱਤੀ ਹੈ। ਬਲ ਧਨ ਤਕੀਆ ਤੇਰਾ, ਤੂੰ ਹੀ ਮੇਰਾ ਬਲ ਹੈ, ਤੂੰ ਹੀ ਮੇਰਾ ਧਨ ਹੈ ਔਰ ਤੇਰਾ ਹੀ ਮੈਨੂੰ ਆਸਰਾ ਹੈ। ਤੂੰ ਭਾਰੂ ਠਾਕੁਰ ਮੇਰਾ, ਤੂੰ ਮੇਰਾ ਸਭ ਤੋਂ ਵੱਡਾ ਮਾਲਕ ਹੈ, ਤੂੰ ਮੇਰਾ ਠਾਕੁਰ ਹੈ। ਜਿਨ ਜਿਨ ਸਾਧ ਸੰਗ ਪਾਇਆ। ਮਹਾਰਾਜ ਕਹਿੰਦੇ ਭਾਈ ਜਿਸ ਜਿਸ ਮਨੁੱਖ ਨੇ ਗੁਰੂ ਦੀ ਸੰਗਤ ਪ੍ਰਾਪਤ ਕੀਤੀ, ਸਾਧ ਸੰਗਤ ਵਿੱਚ ਜੁੜਿਆ, ਸੋ ਪ੍ਰਭ ਆਪ ਤਰਾਇਆ। ਉਸ ਉਸ ਨੂੰ ਪ੍ਰਮਾਤਮਾ ਨੇ ਆਪ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ। ਕਰ ਕਿਰਪਾ ਨਾਮ ਰਸ ਦੀਆ। ਜਿਸ ਮਨੁੱਖ ਨੂੰ ਪ੍ਰਮਾਤਮਾ ਨੇ ਮਿਹਰ ਕਰਕੇ ਆਪਣੇ ਨਾਮ ਦਾ ਸਵਾਦ ਬਖਸ਼ਿਆ, ਖੇਮ ਕੁਸਲ ਸਭ ਥੀਆ, ਉਸ ਦੇ ਅੰਦਰ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ। ਹੋਏ ਪ੍ਰਭੂ ਸਹਾਈ। ਸਤਿਗੁਰ ਕਹਿੰਦੇ ਭਾਈ ਪ੍ਰਮਾਤਮਾ ਜਿਸ ਮਨੁੱਖ ਦਾ ਮਦਦਗਾਰ ਬਣਦਾ, ਸਭ ਉਠ ਲਾਗੀ ਪਾਈ। ਪਾਈ ਦਾ ਮਤਲਬ ਹੈ ਪੈਰੀਂ, ਵੀ ਸਾਰੀ ਲੁਕਾਈ ਉਸ ਦੇ ਪੈਰੀਂ ਉੱਠ ਕੇ ਆ ਲੱਗਦੀ ਹੈ। ਸਾਸ ਸਾਸ ਪ੍ਰਭ ਧਿਆਈਐ, ਹਰੇਕ ਸਾਹ ਦੇ ਨਾਲ ਪਰਮਾਤਮਾ ਦਾ ਧਿਆਨ ਧਰਨਾ ਚਾਹੀਦਾ। ਹਰ ਮੰਗਲ ਨਾਨਕ ਗਾਈਐ। ਹੇ ਨਾਨਕ, ਸਦਾ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਰਹੀਏ, ਇਸੇ ਵਿੱਚ ਹੀ ਸਾਡਾ ਸਭ ਦਾ ਭਲਾ ਹੈ। ਪਰਮਾਤਮਾ ਸਭਨਾ ਉੱਪਰ ਮਿਹਰ ਭਰਿਆ ਹੱਥ ਰੱਖੇ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ, ਗੁਰੂ ਘਰ ਦੀਆਂ ਸੇਵਾਵਾਂ ਸਤਿਗੁਰੂ ਸਭ ਦੇ ਮਨਾਂ ਨੂੰ ਪ੍ਰੇਰ ਕੇ ਆਪ ਲੈ ਲੈਣ। ਨਿਤ ਅਰਦਾਸ ਕਰਦੇ ਰਹੀਏ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਲ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।